ਬੈਠੋ ਜੀ ਪਲੀਜ਼। ਅਸ਼ੋਕ ਜੀ ਬੈਠੋ, ਆ ਜਾਓ। ਨਹੀਂ ਨਹੀਂ, ਬੈਠੋ ਬੈਠੋ, ਮੈਂ ਸੋਚਿਆ ਤੁਸੀਂ ਖੜੇ ਹੋ, ਬੈਠੋ। ਸਾਰਿਆਂ ਨੂੰ ਪਿਆਰ ਭਰਿਆ ਸਤਿ ਸ੍ਰੀ ਅਕਾਲ। ਮੈਨੂੰ ਲੱਗਦਾ ਮੇਰੇ ਬੋਲਣ ਜੋਗਾ ਤਾਂ ਕੁਝ ਰਿਹਾ ਨਹੀਂ, ਜਾਂ ਤਾਂ ਸਾਡੇ ਅਫਸਰ ਸਾਹਿਬਾਨ ਨੇ ਤੁਹਾਨੂੰ ਸਾਰਾ ਕੁਝ ਦੱਸਤਾ, ਬਾਕੀ ਤੁਹਾਡੇ ਸਵਾਲਾਂ ਨੇ ਦੱਸਤਾ। ਪਰ ਫਿਰ ਵੀ ਮੈਂ ਕੋਸ਼ਿਸ਼ ਕਰੂੰਗਾ ਵੀ ਉਹੀ ਚੀਜ਼ਾਂ ਬੋਲਾਂ ਜਿਹੜੀਆਂ ਹਲੇ ਤੱਕ ਨਹੀਂ ਕਵਰ ਹੋਈਆਂ। ਪਹਿਲਾਂ ਤਾਂ ਮੈਂ ਸ਼ੁਕਰਗੁਜ਼ਾਰ ਹਾਂ ਕਿ ਤੁਹਾਡੇ ਅੰਮ੍ਰਿਤਸਰ ਤੋਂ ਜੀਵਨਜੋਤ ਕੌਰ ਜੀ, ਜਸਵਿੰਦਰ ਸਿੰਘ ਅਟਾਰੀ ਤੋਂ ਸਾਡੇ ਐਮਐਲਏ ਜੀ, ਕਰਮਜੀਤ ਸਿੰਘ ਰਿੰਕੂ chairman improvement trust, Gurpreet Bhullar commissioner police, ਇਹਨਾਂ ਨੂੰ ਤਾਂ 100 ਚੋਂ 100 ਮਿਲਣੇ ਚਾਹੀਦੇ ਕਿਉਂਕਿ ਲਾਅ ਐਂਡ ਆਰਡਰ ਦੀ ਤਾਰੀਫ ਕਰਤੀ। ਜੇ ਲੋਕੀ ਤਾਰੀਫ ਕਰਨ, ਉਹਦੇ ਨਾਲੋਂ ਬੈਟਰ ਕੀ ਹੋ ਸਕਦਾ? ਸਾਡੇ dynamic DI, Director of Industries, MD PSIC Surbhi Malik, ਇੱਥੋਂ ਦੇ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਜੀ, ਐਡੀਸ਼ਨਲ ਸੀਈਓ ਰਾਹੁਲ ਛਾਬਾ ਜੀ, ਵੈਭਵ ਮਹੇਸ਼ਵਰੀ ਸਾਡੇ ਪੀਡੀਸੀ ਦੇ, ਪੰਜਾਬ ਡਿਵੈਲਪਮੈਂਟ ਕੌਂਸਲ ਦੇ ਸੀਨੀਅਰ ਮੈਂਬਰ, ਅਸੀਂ ਸਾਰੇ ਇੱਥੇ ਆਏ ਹਾਂ। ਸਾਡੇ ਦੋ ਚੇਅਰਮੈਨ ਅਸ਼ੋਕ ਅਰੋੜਾ ਜੀ ਦਾਵਤ ਤੋਂ ਤੇ ਜਿਹੜੇ ਉਹਦੇ ਹੈਗੇ ਆ ਟੂਰਿਜ਼ਮ ਦੇ, ਉਹ ਆਏ ਹੋਏ ਅੱਜ ਗੁਰਜਿੰਦਰ? ਅੱਛਾ, ਆ ਬੈਠੇ ਆ, ਸੌਰੀ। ਤੇ ਮੈਂ ਹੁਣ ਜਿਹੜੇ ਇਸ਼ੂ ਡਿਸਕਸ ਹੋ ਚੁੱਕੇ ਆ, ਉਹ ਮੈਂ ਦੁਬਾਰਾ ਨਹੀਂ ਕਰਨਾ ਚਾਹੂੰਗਾ, ਬਟ ਮੈਂ ਤੁਹਾਨੂੰ ਯਕੀਨ ਦਿਵਾਨਾ ਕਿ ਜੋ ਜੋ ਤੁਸੀਂ ਸੁਜੈਸ਼ਨ ਦਿੱਤੇ ਆ, ਮੈਂ ਇੱਕ ਇੱਕ ਪੁਆਇੰਟ ਨੋਟ ਕੀਤਾ, ਨਾਮ ਦੇ ਨਾਲ ਕੀਤਾ। ਮੈਂ ਤੁਹਾਨੂੰ ਯਕੀਨ ਦਿਵਾਨਾ ਕਿ ਜਿੰਨੇ ਇਹਦੇ ਚੋਂ ਕੰਮ ਹੋਣ ਵਾਲੇ ਹੋਣਗੇ, ਉਹ ਕਰਕੇ ਦਿਖਾਵਾਂਗੇ ਤੁਹਾਨੂੰ। ਦੇਖੋ, ਗੱਲਾਂ ਵਿੱਚ ਉਹ ਬਲੀਵ ਕਰਦੇ ਆ ਜਿਨ੍ਹਾਂ ਨੇ ਜਾਂ ਇਲੈਕਸ਼ਨਾਂ ਦੇ ਕੋਲ ਆਣਾ ਹੁੰਦਾ ਜਾਂ ਇੱਕ ਅੱਧੀ ਵਾਰੀ ਵਿੱਚ ਆਣਾ ਹੁੰਦਾ। ਜਿੱਦਾਂ ਕਿ ਇਹਨਾਂ ਨੇ ਕਿਹਾ, ਅੰਮ੍ਰਿਤਸਰ 'ਚ ਮੈਂ ਦੋ ਵਾਰੀ ਆ ਚੁੱਕਾ ਜਦੋਂ ਦਾ ਮਿਨਿਸਟਰ ਬਣਿਆ, ਹਲੇ 5 ਹਫ਼ਤੇ ਹੋਏ।
ਵੈਸੇ ਵੀ ਅੰਮ੍ਰਿਤਸਰ ਤਾਂ ਗੁਰੂਆਂ ਦੀ ਨਗਰੀ ਹੈ। ਸਾਡਾ ਫਰਜ਼ ਬਣਦਾ ਹੈ ਬਈ ਇਹ ਸ਼ਹਿਰ ਇਹੋ ਜਿਹਾ ਹੋਵੇ ਹਰ ਪੱਖੋਂ ਕਿ ਦੁਨੀਆ ਦੇਖੇ। ਮੈਂ ਤਾਂ ਇਹਨੂੰ ਗੇਟਵੇ ਆਫ ਪੰਜਾਬ ਵੀ ਕਹਿੰਦਾ। ਜਿਹੜਾ ਇੱਥੋਂ ਆਣਾ ਚਾਹੁੰਦਾ ਹੈ, ਉਹ ਪਹਿਲਾਂ ਕਹਿੰਦਾ ਜੀ ਮੈਂ ਫਲਾਈਟ ਅੰਮ੍ਰਿਤਸਰ ਦੀ ਲਵਾਂ ਤਾਂ ਕਿ ਇੱਥੇ ਨਤਮਸਤਕ ਹੋ ਕੇ ਮੈਂ ਬਾਕੀ ਜਗ੍ਹਾ ਜਾਊਂਗਾ। ਅੱਜ ਕੋਈ ਸੰਗਰੂਰ ਤੋਂ ਮੈਨੂੰ ਮਿਲਣ ਆ ਗਏ। ਮੈਂ ਕਿਹਾ, ਤੁਸੀਂ ਸੰਗਰੂਰ ਤੋਂ ਇੰਨੀ ਦੇਰ ਕਿਉਂ ਆਏ? ਮੈਂ ਤਾਂ ਪਰਸੋਂ ਲੁਧਿਆਣੇ ਹੋਣਾ ਸੀ। ਕਹਿੰਦਾ, ਨਹੀਂ ਜੀ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਐਸੇ ਬਹਾਨੇ ਅਸੀਂ ਮੱਥਾ ਵੀ ਟੇਕ ਲਿਆ। ਇਹ ਅੰਮ੍ਰਿਤਸਰ ਦੀ ਖਾਸੀਅਤ ਹੈ ਕਿ ਜਿੱਥੋਂ ਮਰਜ਼ੀ ਆਣਾ ਪਵੇ, ਕੋਈ ਮਾਈਂਡ ਨਹੀਂ ਕਰਦਾ। ਹਫਤੇ 'ਚ ਮੈਨੂੰ ਇੱਕ ਦੋ ਫੋਨ ਵੀ ਆ ਜਾਂਦੇ ਜੀ ਕਿ ਹੁਣ ਅਸੀਂ ਦਰਸ਼ਨ ਕਰਨ ਜਾ ਰਹੇ ਹਾਂ, ਅਸੀਂ ਵਾਹਗਾ ਬਾਰਡਰ ਜਾਣਾ ਹੈ। ਦੇਖੋ, ਕਿੰਨੇ ਲੋਕਾਂ ਦਾ ਹੁੰਦਾ ਕਿ ਸਾਡਾ ਇੰਤਜ਼ਾਮ ਕਰ ਦਿਓ। ਮੈਂ ਕਮਿਸ਼ਨਰ ਸਾਹਿਬ ਨੂੰ ਤੇ ਡਿਪਟੀ ਕਮਿਸ਼ਨਰ ਨੂੰ ਤੰਗ ਕਰਦਾ ਰਹਿੰਦਾ ਕਿ ਇਹਨਾਂ ਦਾ ਧਿਆਨ ਰੱਖ ਲਿਓ। ਔਰ ਬਹੁਤ ਹੀ ਵਧੀਆ ਮਹਿਮਾਨ ਨਵਾਜ਼ੀ ਹੁੰਦਾ ਹੈ, ਜਿਹੜਾ ਇੱਥੋਂ ਹੋ ਕੇ ਜਾਂਦਾ, ਤਾਰੀਫ ਹੀ ਕਰਦਾ ਹੈ, ਜੀ ਸਾਡੇ ਦਰਸ਼ਨ ਬੜੇ ਵਧੀਆ ਹੋਏ ਔਰ ਬੜਾ ਵਧੀਆ ਸਾਨੂੰ ਲੱਗਿਆ। ਮੈਂ ਜਿਹੜਾ ਕਿ ਮੈਂ ਬਰੀਫ ਵਿੱਚ ਦੱਸੂੰਗਾ, ਸੁਰਭੀ ਜੀ ਨੇ ਜਿਹੜੇ ਪੰਜ ਨੋਟੀਫਿਕੇਸ਼ਨ ਦੱਸੇ ਹੈ, PSIEC ਵੱਲੋਂ ਹੋਏ ਹੈ, ਇਹਦੇ ਨਾਲੋਂ ਬੈਟਰ ਨੋਟੀਫਿਕੇਸ਼ਨ ਤੁਸੀਂ ਗੂਗਲ ਕਰ ਲਓ, ਆਰਟੀਫਿਸ਼ੀਅਲ ਇੰਟੈਲੀਜੈਂਸ ਵਰਤ ਲਓ, ਕਿਸੇ ਵੀ ਸਟੇਟ ਵਿੱਚ ਨਹੀਂ ਤੁਹਾਨੂੰ ਮਿਲਣਗੇ। ਮੈਂ ਤੁਹਾਨੂੰ ਉਹਦਾ ਇੱਕ ਐਗਜ਼ਾਮਪਲ ਦਿੰਦਾ। OTS ਅਸੀਂ ਅਨਾਉਂਸ ਕੀਤਾ। OTS ਦੇ ਨਾਲ ਕੀ ਹੋਇਆ, ਇੱਕ ਵੱਡਾ ਇੰਡਸਟਰੀਅਲ ਹਾਊਸ ਕੈਲਕਟਾ ਦਾ ਹੈ, ਉਹ ਕਹਿੰਦੇ ਜੀ ਹੁਣ ਅਸੀਂ ਪੰਜਾਬ 'ਚ ਇਨਵੈਸਟ ਕਰਨਾ। ਮੈਂ ਕਿਹਾ ਤੁਹਾਡਾ OTS ਨਾਲ ਕੀ ਤਅੱਲਕ ਹੈ? ਨਾ ਤਾਂ ਤੁਹਾਡੇ ਕੋਲ ਕੋਈ ਜ਼ਮੀਨ ਹੈ, ਨਾ ਤੁਹਾਨੂੰ ਇਹਦੇ 'ਚ ਕੋਈ ਫਾਇਦਾ ਹੋਇਆ, ਫਿਰ ਪੰਜਾਬ ਕਿਉਂ? ਕਹਿੰਦੇ ਜੀ ਇੱਥੋਂ ਪਤਾ ਲੱਗਦਾ ਹੈ ਕਿ ਤੁਹਾਡੀ ਸਰਕਾਰ ਕਿੰਨੀ ਇੰਡਸਟਰੀਅਲ ਫਰੈਂਡਲੀ ਹੈ, ਅਸੀਂ ਇਸ ਲਈ ਇਨਵੈਸਟ ਕਰਨਾ ਪੰਜਾਬ ਕਿ ਸਾਨੂੰ ਹਰ ਵੇਲੇ ਸਾਥ ਮਿਲੇਗਾ। ਮੈਂ ਤੁਹਾਨੂੰ ਦੱਸਿਆ, ਮੈਨੂੰ ਸਿਰਫ 5 ਹਫ਼ਤੇ ਹੋਏ ਆ ਜੁਆਇਨ ਕੀਤੇ। ਮੇਰੇ ਕੋਲ ਇਨਵੈਸਟਰ ਆਏ, ਮਿਲੇ, ਉਹਦੇ ਵਿੱਚ ਕਾਰਗਿਲ ਹੈ, ਉਹਦੇ ਵਿੱਚ ਸਵਰਾਜ ਮਾਜ਼ਦਾ ਜਿਹੜਾ ਮਹਿੰਦਰਾ ਨੇ ਹੁਣ ਟੇਕ ਓਵਰ ਕੀਤਾ। ਇੱਕ ਹੋਰ ਵੀ ਮੇਰੇ ਕੋਲ ਆਏ ਸੀ, ਮੈਨੂੰ ਹੁਣ ਨਾਮ ਨਹੀਂ ਯਾਦ ਆ ਰਿਹਾ। ਸਾਰਿਆਂ ਨੇ ਇੰਨੀ ਤਾਰੀਫ ਕੀਤੀ। ਹਾਂ, ਹਾਰਟੈਕਸ ਰਬੜ ਵਾਲੇ, ਉਹਨਾਂ ਦਾ ਹੈਦਰਾਬਾਦ ਯੂਨਿਟ ਵੀ ਇੱਥੇ ਹੈ।
ਉਹ ਪੰਜਾਬ ਦੀ ਤਾਰੀਫ ਹੀ ਕਰਕੇ ਜਾਂਦੇ ਆ ਕਿ ਜੀ ਸਾਡਾ ਐਕਸਪੀਰੀਅੰਸ ਬਾਕੀ ਸਟੇਟਾਂ 'ਚ ਇਹੋ ਜਿਹਾ ਨਹੀਂ ਹੈਗਾ। ਕਾਰਗਿਲ ਵਾਲੇ ਆਏ, ਉਹਨਾਂ ਦੇ ਕੋਈ ਦੋ ਛੋਟੇ ਇਸ਼ੂ ਸੀ, ਮੈਂ ਉਸੇ ਵੇਲੇ ਫੋਨ ਕਰਤਾ ਔਰ ਉਹਨਾਂ ਦਾ 2-3 ਦਿਨਾਂ 'ਚ ਹੋ ਗਿਆ। ਕਹਿੰਦੇ ਜੇ ਅਸੀਂ ਕਿਸੇ ਹੋਰ ਸਟੇਟ 'ਚ ਜਾ ਕੇ ਇਹੋ ਜਿਹਾ ਫੋਨ ਕਰਾਉਣਾ ਹੋਵੇ ਨਾ, ਸਾਨੂੰ ਇੱਕ ਮਹੀਨਾ ਘੱਟੋ ਘੱਟ ਸਿਰਫ ਫੋਨ ਕਰਾਉਣ 'ਚ ਲੱਗ ਜਾਏ, ਕੰਮ ਤਾਂ ਛੱਡੋ ਜਿਹੜਾ ਤੁਸੀਂ 10 ਮਿੰਟ 'ਚ ਕਰ। ਕੋਈ ਇਹ ਨਹੀਂ ਸੀ ਕੰਮ ਹੋਣ ਵਾਲਾ ਨਹੀਂ ਸੀ। ਮੈਨੂੰ ਨਹੀਂ ਸਮਝ ਆਉਂਦੀ ਕਿ ਬਾਕੀ ਸਟੇਟਾਂ 'ਚ ਕਿਉਂ ਲੱਗਦਾ। ਔਰ ਦੂਜੀ ਗੱਲ ਦੇਖੋ, ਪਹਿਲਾਂ ਸਰਕਾਰਾਂ 'ਚ ਕੀ ਹੁੰਦਾ ਸੀ, ਅਸੀਂ ਪੰਜਾਬ ਇਨਵੈਸਟ ਸਮਿਟ ਕਰਨਾ, ਅਸੀਂ ਬਾਹਰੋਂ ਇਨਵੈਸਟਰ ਬੁਲਾਣੇ ਆ, ਸਾਨੂੰ ਇਨਵੈਸਟਮੈਂਟ ਚਾਹੀਦੀ। ਅਸੀਂ ਐਤਕੀ ਇਹ ਸੋਚਿਆ ਆਪਸ 'ਚ ਬੈਠ ਕੇ, ਪੀਡੀਸੀ ਸੀ, ਸਾਡੇ ਅਫਸਰ ਸਾਹਿਬਾਨ ਸੀ, ਕਿ ਅਸੀਂ ਪੰਜਾਬ ਤੋਂ ਚਾਲੂ ਹੋਣਾ। ਚਲੋ ਬਾਹਰ ਵਾਲਿਆਂ ਨੂੰ ਜੀ ਆਇਆਂ ਨੂੰ, ਅਸੀਂ ਬਾਹਰ ਵੀ ਜਾਵਾਂਗੇ, ਪਰ ਜਿਨ੍ਹਾਂ ਨੇ ਪੰਜਾਬ 'ਚ ਇਨਵੈਸਟ ਕੀਤਾ ਉਹ ਸਾਡੇ ਲਈ ਜ਼ਿਆਦਾ ਇੰਪੋਰਟੈਂਟ ਹੈ। ਅਸੀਂ ਚਾਹੁੰਦੇ ਹਾਂ ਉਹ ਆਪਣੀਆਂ ਕਪੈਸਿਟੀਆਂ ਦੁੱਗਣੀਆਂ ਤਿਗਣੀਆਂ ਕਰਨ, ਉਹ ਪੰਜਾਬ ਵਿੱਚ ਹੋਰ ਕੰਮ ਕਰਨ ਔਰ ਜੋ ਉਹਨਾਂ ਦੀਆਂ ਪ੍ਰੋਬਲਮਸ ਹੈ ਉਹ ਸੋਲਵ ਕਰੀਏ, ਕਿਉਂਕਿ ਤੁਸੀਂ ਲੋਕ ਇੰਡਸਟਰੀਲਿਸਟ ਤਾਂ ਹੈਗੇ ਹੋ, ਸਾਡੇ ਬ੍ਰਾਂਡ ਐਂਬੈਸਡਰ ਵੀ ਹੋ। ਜੇ ਤੁਸੀਂ ਬਾਹਰ ਵਾਲਿਆਂ ਨੂੰ ਜਾ ਕੇ ਕਹੋਗੇ ਜੀ ਅਸੀਂ ਬੜੇ ਖੁਸ਼ ਹਾਂ, ਉਹ ਤਾਂ ਹੀ ਆਉਣਗੇ। ਜੇ ਤੁਸੀਂ ਜਾ ਕੇ ਉੱਥੇ ਇਹ ਕਹਿਤਾ ਕਿ ਜੀ ਸਾਨੂੰ ਤਾਂ ਇਹ ਪ੍ਰੋਬਲਮ ਆਂਦੀ, ਸਾਨੂੰ ਤਾਂ ਜੀ ਉਹ ਪ੍ਰੋਬਲਮ ਆਂਦੀ, ਸਾਡੀ ਤਾਂ ਗੱਲ ਨਹੀਂ ਸੁਣਦੇ, ਉਹਨਾਂ ਨੇ ਕਹਿਣਾ ਪਹਿਲੇ ਹੀ ਰੋਈ ਪਿੱਟੀ ਜਾਂਦੇ, ਅਸੀਂ ਕੀ ਕਰਨਾ ਜਾ ਕੇ। ਸੋ ਮੇਰਾ ਮਤਲਬ ਇਹ ਹੈ ਕਿ ਯਕੀਨ ਕਰੋ, ਜੋ ਤੁਹਾਡੇ ਇਸ਼ੂ ਹੋਣਗੇ, ਜੋ ਤੁਹਾਡੀਆਂ ਪ੍ਰੋਬਲਮਸ ਹੋਣਗੀਆਂ, ਅਸੀਂ ਸਾਰੀਆਂ ਹੱਲ ਕਰਾਂਗੇ। ਇਹ ਜਿਹੜੀਆਂ ਰੋਡਸ ਹੈ, ਹੋਰ ਹੈ, ਇਹ ਕੰਮ ਵੈਸੇ ਹੀ ਸਰਕਾਰਾਂ ਦਾ ਫਰਜ਼ ਬਣਦਾ। ਅਸੀਂ ਤੁਹਾਡੇ ਤੇ ਅਹਿਸਾਨ ਨਹੀਂ ਕਰ ਰਹੇ, ਤੁਸੀਂ ਸਾਡੇ ਤੇ ਅਹਿਸਾਨ ਕਰ ਰਹੇ ਹੋ ਸਰਕਾਰ ਤੇ, ਇੱਥੇ ਇੰਡਸਟਰੀ ਚਲਾ ਕੇ ਤੁਸੀਂ ਰੋਜ਼ਗਾਰ ਦੇ ਰਹੇ ਹੋ, ਤੁਸੀਂ ਟੈਕਸ ਦੇ ਰਹੇ ਹੋ। ਜੇ ਰੋਜ਼ਗਾਰ ਨਹੀਂ ਦਿਓਗੇ, ਟੈਕਸ ਨਹੀਂ ਦਿਓਗੇ, ਕਿੱਦਾਂ ਸਟੇਟ ਦੀ ਇਕਨੋਮੀ ਚੱਲੇਗੀ? ਅਸੀਂ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਇਹ ਹੋਵੇ, ਜ਼ਿਆਦਾ ਤੋਂ ਜ਼ਿਆਦਾ ਰੋਜ਼ਗਾਰ ਮਿਲੇ ਔਰ ਜ਼ਿਆਦਾ ਤੋਂ ਜ਼ਿਆਦਾ ਸਾਡੀ ਟੈਕਸ ਕਲੈਕਸ਼ਨ ਹੋਵੇ, ਤਾਂ ਕਿ ਅਸੀਂ ਬਾਕੀ ਸਾਰੇ ਕੰਮ ਕਰ ਸਕੀਏ। ਇੱਕ ਸੁਰਭੀ ਜੀ ਨੇ ਤੁਹਾਨੂੰ ਫ੍ਰੀ ਹੋਲਡ ਤੋਂ, ਸੌਰੀ, ਲੀਜ਼ ਹੋਲਡ ਤੋਂ ਫ੍ਰੀ ਹੋਲਡ ਦੀ ਪਾਲਿਸੀ ਦੱਸੀ ਹੈ। ਜਿਨ੍ਹਾਂ ਦੇ ਪਲਾਟ ਕਵਰ ਹੁੰਦੇ ਆ, ਜਿਹੜੇ ਇੱਥੇ ਬੈਠੇ ਉਹਨਾਂ ਲਈ ਵੀ, ਜਿਹੜੇ ਇੱਥੇ ਬੈਠੇ ਉਹਨਾਂ ਦੇ ਨਹੀਂ ਪਲਾਟ ਹੈਗੇ, ਉਹ ਆਪਣੇ ਯਾਰਾਂ ਦੋਸਤਾਂ ਨੂੰ ਸਾਰਿਆਂ ਨੂੰ ਦੱਸਣ ਆਪਣੇ, ਮੈਂ ਐਸੋਸੀਏਸ਼ਨ ਵਾਲਿਆਂ ਨੂੰ ਕਹਿ ਰਿਹਾ, ਇਹਦੇ ਨਾਲੋਂ ਬੈਟਰ ਪਾਲਿਸੀ ਨਹੀਂ ਆ ਸਕਦੀ। ਉਹਦਾ ਮੈਂ ਤੁਹਾਨੂੰ ਕਾਰਨ ਦੱਸਦਾ। ਅੱਗੇ ਕੀ ਹੁੰਦਾ ਸੀ, ਤੁਹਾਨੂੰ ਹਰ ਕੰਮ ਲਈ ਪੀਐਸਆਈਸੀ ਜਾਣਾ ਪੈਂਦਾ ਸੀ ਔਰ ਮੈਨੂੰ ਪਤਾ ਹੈ ਕਿ ਪੀਐਸਆਈਸੀ ਤੋਂ ਬਹੁਤ ਦੁਖੀ ਹੈ ਇੱਥੇ ਲੋਕ।
ਜੀ ਸਾਨੂੰ PSIIC ਜਾਈਦਾ, ਇੱਕ ਕਾਗਜ਼ ਸਾਨੂੰ ਕਹਿੰਦੇ ਆ, ਅਸੀਂ ਉਹ ਲੈ ਕੇ ਜਾਈਦਾ, ਫਿਰ ਦੋ ਕਾਗਜ਼ ਹੋਰ ਦੇ ਦਿੰਦੇ। ਜਦੋਂ ਉਹ ਦੋ ਲੈ ਜਾਈਦੇ, ਫਿਰ ਇੱਕ ਹੋਰ ਦੇ ਦਿੰਦੇ, ਇਕੱਠਾ ਨਹੀਂ ਦਿੰਦੇ। ਮੈਂ ਹੁਣ ਰੀਜ਼ਨ ਨਹੀਂ ਡਿਸਕਸ ਕਰਨਾ ਚਾਹੁੰਦਾ, ਕੋਈ ਵੀ ਰੀਜ਼ਨ ਹੋਵੇ, ਪਰ ਮੈਂ ਤੁਹਾਨੂੰ ਯਕੀਨ ਦਿਵਾਉਂਦਾ, ਜੇ ਤੁਸੀਂ ਲੀਜ਼ ਹੋਲਡ ਤੋਂ ਫ੍ਰੀ ਹੋਲਡ ਕਰਤਾ ਇੱਕ ਵਾਰੀ, ਉਸ ਤੋਂ ਬਾਅਦ ਤੁਹਾਨੂੰ PSIC ਨਹੀਂ ਜਾਣ ਦੀ ਲੋੜ ਪਏਗੀ। ਜੇ ਕੋਈ ਬਾਈ ਚਾਂਸ ਨੋ ਡਿਊ ਸਰਟੀਫਿਕੇਟ ਲੈਣਾ ਵੀ ਹੈ, ਉਹ ਤੁਸੀਂ ਆਨਲਾਈਨ ਅਪਲਾਈ ਕਰੋਗੇ ਔਰ ਆਨਲਾਈਨ ਹੀ ਤੁਹਾਨੂੰ ਆ ਜਾਏਗਾ। ਜੇ ਥੋੜੇ ਬਹੁਤੇ ਤੁਹਾਡੇ ਪੈਸੇ ਆ, ਤੁਹਾਨੂੰ ਇਨਫੋਰਮੇਸ਼ਨ ਆ ਜਾਏਗੀ, ਤੁਸੀਂ ਦੇ ਦਿਓ। ਪਰ ਹੋਰ ਕਿਸੇ ਲਈ ਤੁਹਾਨੂੰ ਐਪਲੀਕੇਸ਼ਨ ਦੇਣ ਦੀ ਲੋੜ ਨਹੀਂ, ਕੁਝ ਨਹੀਂ ਦੇਣ ਦੀ ਲੋੜ। ਇਹ ਮੈਂ ਤੁਹਾਨੂੰ ਯਕੀਨ ਦਿਵਾਉਂਦਾ ਕਿ ਇਹ ਨੋਟੀਫਿਕੇਸ਼ਨ ਅਸੀਂ ਬੜੀ ਜਲਦੀ ਲੈ ਕੇ ਆ ਰਹੇ ਹਾਂ। ਇੱਕ ਜਦੋਂ ਇੰਡਸਟਰੀ ਵਾਲੇ ਤੁਹਾਨੂੰ ਸਟੈਂਪ ਡਿਊਟੀ ਮਾਫ ਕਰਦੇ ਸੀ, ਇੱਕ ਦੋ ਇਨਸੈਂਟਿਵ ਹੋਰ ਦਿੰਦੇ ਸੀ, ਤੁਹਾਨੂੰ ਕਹਿੰਦੇ ਸੀ ਪਹਿਲਾਂ ਬੈਂਕ ਗਰੰਟੀ ਦਿਓ। ਉਹ ਵੀ ਅਸੀਂ ਨੋਟ ਬਣਾਤਾ ਸਾਡੇ ਡਿਪਾਰਟਮੈਂਟ ਨੇ। ਬੜੀ ਜਲਦੀ ਅਸੀਂ ਬੈਂਕ ਗਰੰਟੀਆਂ ਅਬੋਲਿਸ਼ ਕਰਨ ਲੱਗੇ ਹਾਂ। ਕੋਈ ਵੀ ਤੁਹਾਨੂੰ ਬੈਂਕ ਗਰੰਟੀ ਨਹੀਂ ਦੇਣੀ ਪਏਗੀ ਇੰਡਸਟਰੀ ਡਿਪਾਰਟਮੈਂਟ ਤੋਂ ਇਨਸੈਂਟਿਵ ਲੈਣ ਲਈ। ਬਾਕੀ ਕਈਆਂ ਨੇ ਮੈਨੂੰ ਬਿਜਲੀ ਬੋਰਡ ਲਈ ਸਵਾਲ ਬੜੇ ਕੀਤੇ ਹੈ। ਮੈਂ ਤੁਹਾਨੂੰ ਯਕੀਨ ਦਿਵਾਉਂਦਾ ਕਿ ਮੈਨੂੰ ਥੋੜਾ ਜਿਹਾ ਟਾਈਮ ਦੇ ਦਿਓ। ਕੱਲ ਸ਼ਾਮੀ ਇਹ ਅਨਾਉਂਸ ਹੋਇਆ, ਮੈਨੂੰ ਤਾਂ ਪਤਾ ਵੀ ਨਹੀਂ ਸੀ, ਅਸੀਂ ਤਿਆਰੀ ਇੰਡਸਟਰੀ ਮੀਟ ਦੀ ਕਰ ਰਹੇ ਸੀਗੇ। ਮੈਂ ਅਫਸਰ ਸਾਹਿਬਾਨ ਨਾਲ ਬੈਠੂੰਗਾ, ਮੈਨੂੰ ਮਹੀਨੇ ਡੇਢ ਦਾ ਟਾਈਮ ਦਿਓ, ਜਿੰਨੇ ਇਸ਼ੂਜ਼ ਹੈ ਸਟੱਡੀ ਕਰਾਂਗੇ, ਇਹਦੀ ਬੈਂਚ ਮਾਰਕਿੰਗ ਕਰਾਂਗੇ, ਇਹਦਾ ਫਾਈਨੈਂਸ਼ੀਅਲ ਇੰਪੈਕਟ ਦੇਖਾਂਗੇ, ਜਿਹੜੇ ਕੰਮ ਹੋਣ ਵਾਲੇ ਹੋਣਗੇ ਉਹ ਜਲਦੀ ਡਿਸਾਈਡ ਕਰਾਂਗੇ ਔਰ ਜਲਦੀ ਉਹਨਾਂ ਤੇ ਐਕਸ਼ਨ ਲਵਾਂਗੇ। ਦੇਖੋ, ਸਿਨਰਜੀ ਬੜੀ ਹੈ ਬਿਜਲੀ ਦੀ, ਇੰਡਸਟਰੀ ਦੀ। ਵੈਸੇ ਤਾਂ ਜਿਹੜੀ ਤੀਜੀ ਮਿਨਿਸਟਰੀ ਮੈਨੂੰ ਦਿੱਤੀ ਹੋਈ NRI affair, ਉਹਦੇ ਨਾਲ ਵੀ ਸਿਨਰਜੀ ਹੈ ਕਿ ਜੇ ਅਸੀਂ ਆਪਣੇ NRI ਭਰਾਵਾਂ ਨੂੰ ਇੱਥੇ ਨਹੀਂ ਲਿਆ ਸਕਦੇ, ਬਾਹਰ ਵਾਲਿਆਂ ਨੂੰ ਹੋਰਾਂ ਨੂੰ ਕੀ ਲੈ ਕੇ ਆਣਾ ਇਨਵੈਸਟਮੈਂਟ ਕਰਨ ਲਈ? ਸੋ ਸਾਡੀ ਪੂਰੀ ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਇਹ ਜਿਹੜੀ ਸਰਕਾਰ ਨੇ ਮੇਰੇ ਤੇ ਜ਼ਿੰਮੇਵਾਰੀ ਦਿੱਤੀ ਮੈਨੂੰ, ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ, ਸਾਡੇ ਮਾਨਯੋਗ ਮੁੱਖ ਮੰਤਰੀ ਜੀ ਨੇ, ਮੈਂ ਪੂਰੀ ਕੋਸ਼ਿਸ਼ ਕਰੂੰਗਾ ਕਿ ਇਹਨਾਂ ਦਾ ਸਿਨਰਜੀ ਦੇ ਨਾਲ ਇਹ ਸਾਰੇ ਡਿਪਾਰਟਮੈਂਟ ਇੱਕ ਦੂਜੇ ਨਾਲ ਕੰਪਲੀਮੈਂਟ ਕਰਦੇ ਆ ਔਰ ਵੱਧ ਤੋਂ ਵੱਧ ਅਸੀਂ ਪੰਜਾਬ ਦੀ ਤਰੱਕੀ ਕਰੀਏ। ਇੱਕ PWRDA ਦਾ ਕਿਸੇ ਨੇ ਕਿਹਾ ਸੀ ਮੇਰੇ ਖਿਆਲ ਕਿ ਜੀ 3% ਸਿਰਫ ਇੰਡਸਟਰੀ ਵਰਤਦੀ ਪਾਣੀ ਔਰ ਸਾਨੂੰ ਬੜਾ ਪੈਸੇ ਦੇਣੇ ਪੈਂਦੇ। ਇਹ ਮੇਰੇ ਕੋਲ ਜੀ ਅਮਿਤ ਥਾਪਰ, CII ਦਾ ਫਾਰਮਰ ਚੇਅਰਮੈਨ ਹੈ, ਉਹਨੇ ਆਲਰੇਡੀ ਇੱਕ ਭੇਜੀ ਹੈ। ਸਾਡੇ ਜਿਹੜੇ ਪਹਿਲੇ ਚੇਅਰਮੈਨ ਸੀ, ਉਹ ਰਿਟਾਇਰ ਹੋ ਚੁੱਕੇ ਆ। ਨਵਾਂ ਇਹਨਾਂ ਨੇ ਟੈਂਪਰੇਰੀ ਚਾਰਜ ਦਿੱਤਾ। ਮੈਂ ਉਹਨਾਂ ਨਾਲ ਟੇਕ ਅਪ ਕਰੂੰਗਾ, ਮੈਂ ਕੋਸ਼ਿਸ਼ ਕਰੂੰਗਾ ਇਹ ਵੀ ਅਸੀਂ ਬੈਂਚ ਮਾਰਕਿੰਗ ਕਰਕੇ, ਕਿਉਂਕਿ ਦੇਖੋ, ਇੰਡੀਆ ਵਿੱਚ ਹਰ ਚੀਜ਼ ਦੀ ਬੈਂਚ ਮਾਰਕਿੰਗ ਕਰਨੀ ਪੈਂਦੀ ਕਿ ਬਾਕੀ ਸਟੇਟਾਂ 'ਚ ਕੀ ਹੋ ਰਿਹਾ ਤੇ ਅਸੀਂ ਬੈਸਟ ਕੀ ਕਰ ਸਕਦੇ ਹਾਂ। ਪਰ ਮੈਂ ਤੁਹਾਨੂੰ ਯਕੀਨ ਦਿਵਾਨਾ, ਇਹ ਆਟੋਨੋਮਸ ਬਾਡੀ ਹੈ PWRDA। ਅਸੀਂ ਸਟੇਟ ਵੱਲੋਂ ਉਹਨਾਂ ਨੂੰ ਰਿਕੁਐਸਟ ਕਰ ਸਕਦੇ ਹਾਂ ਕਿ ਬੈਸਟ ਪੋਸੀਬਲ ਕਰੋ, ਔਰ ਐਜ਼ ਇੰਡਸਟਰੀ ਮਿਨਿਸਟਰ ਮੈਂ ਖੁਦ ਮਿਲ ਕੇ ਉਹਨਾਂ ਨੂੰ ਕਰੂੰਗਾ ਕਿ ਇੰਡਸਟਰੀ ਦਾ ਇਹ ਸੁਣਵਾਈ ਕੀਤੀ ਜਾਵੇ। ਇੱਕ ਟੈਕਨੀਕਲ ਟੈਕਸਟਾਈਲ ਦੀ ਤੁਸੀਂ ਕਿਹਾ ਹੈਗਾ ਕਿ ਕਮੇਟੀ ਬਣਨੀ ਚਾਹੀਦੀ। ਮੇਰੀ ਇਹ ਰਿਕੁਐਸਟ ਹੈ, ਜਿਹੜੀਆਂ ਅਸੀਂ ਇਹ 24 ਕਮੇਟੀਆਂ ਬਣਾਈਆਂ, ਇਹ ਨਹੀਂ ਕਿ ਮੈਂ ਆਪਣੇ ਆਫਿਸ 'ਚ ਬੈਠ ਕੇ ਕਮੇਟੀਆਂ ਬਣਾਤੀਆਂ, ਜਿਹਦਾ ਮੇਰਾ ਦਿਲ ਕੀਤਾ ਮੈਂ ਉਹਨੂੰ ਚੁਣ ਲਿਆ। ਇਹ ਜਿਹੜੀਆਂ ਕਮੇਟੀਆਂ ਬਣੀਆਂ, ਪਹਿਲਾਂ ਕਮੇਟੀਆਂ ਕਿਹੜੀ ਕਿਹੜੀ ਬਣਨੀ ਆ ਉਹ ਨੋਟੀਫਾਈ ਹੋਇਆ, ਚੀਫ ਮਿਨਿਸਟਰ ਸਾਹਿਬ ਨੇ ਕੀਤੀਆਂ। ਉਸ ਤੋਂ ਬਾਅਦ ਜਿਹੜੇ ਕਮੇਟੀਆਂ ਦੇ ਮੈਂਬਰ ਹੈ, ਉਹ ਵੀ ਨੋਟੀਫਾਈ ਹੋਈਆਂ। ਹਰ ਕਮੇਟੀ ਨੂੰ ਇੱਕ ADC ਸਾਹਿਬ ਦਿੱਤੇ ਗਏ ਹੈ, ਜਨਰਲ ਮੈਨੇਜਰ DIC, ਇੱਕ ਸੈਕਟਰ ਆਫੀਸਰ ਦਿੱਤੇ ਗਏ, ਪ੍ਰੋਪਰ ਨੋਟੀਫਿਕੇਸ਼ਨ ਹੋਈ ਹੈ। ਮੇਰੀ ਹੰਬਲ ਰਿਕੁਐਸਟ ਹੈ, ਇਹ ਫੇਰ ਪ੍ਰੋਸੈਸ ਕਾਫੀ ਲੰਬਾ ਹੁੰਦਾ। ਸ਼੍ਰੀਪਾਲ ਓਸਵਾਲ ਜੀ ਵਰਧਮਾਨ ਵਾਲੇ, ਉਹਨਾਂ ਨੂੰ ਚੇਅਰਮੈਨ ਬਣਾਇਆ ਹੋਇਆ ਟੈਕਸਟਾਈਲ ਕਮੇਟੀ ਦਾ। ਮੈਂ ਉਹਨਾਂ ਨੂੰ ਜ਼ਰੂਰ ਕਹੂੰਗਾ, ਉਹ ਤੁਹਾਨੂੰ ਮਿਲਣਗੇ, ਤੁਹਾਨੂੰ ਐਜ਼ ਏ ਸਪੈਸ਼ਲ ਇਨਵਾਈਟੀ ਬੁਲਾ ਲੈਣਗੇ, ਤੁਹਾਡੇ ਕੋਲ ਸਾਰੀਆਂ ਜਿਹੜੇ ਸੁਜੈਸ਼ਨਸ ਹੈ ਲੈ ਲੈਣਗੇ। ਮੈਂ ਉਹਨਾਂ ਨੂੰ ਕਹੂੰਗਾ ਉਹ ਇਨਕੋਰਪੋਰੇਟ ਕਰ ਦੇਣ ਆਪਣੀ ਕਮੇਟੀ ਨਾਲ, ਔਰ ਉਹਦੇ 'ਚ ਜੋ ਬੈਸਟ ਪੋਸੀਬਲ ਹੈ ਅਸੀਂ ਕਰਾਂਗੇ। ਵੈਸੇ I am sure Vardhman being leader in this industry, ਉਹ ਵੀ ਟੈਕਨੀਕਲ ਟੈਕਸਟਾਈਲ ਤੇ ਜ਼ਰੂਰ ਸੋਚ ਰਹੇ ਹੋਣੇ ਆ, ਬਟ ਫਿਰ ਵੀ ਮੈਂ ਤੁਹਾਨੂੰ ਜ਼ਰੂਰ ਇਹਦੇ ਵਿੱਚ ਇਨਵੋਲਵ ਕਰਾਉਂਗਾ। I promise, I will tell them.
Sir, just to, sorry to cut you short, sir. Mr. Amit Thapar is already in discussion on this issue. I just want to raise.
ਬਸ ਠੀਕ ਹੈ, ਕੋਈ ਗੱਲ ਨਹੀਂ, ਤੁਹਾਨੂੰ ਵੀ ਕਰਾਂਗੇ ਨਾਲ ਇਹਨੂੰ। ਤੁਸੀਂ ਟੇਕ ਅਪ, ਤੁਸੀਂ ਵੀ ਟੈਕਸਟਾਈਲ ਇੰਡਸਟਰੀ ਚੋਂ ਨਾ, ਬਸ ਤੁਹਾਨੂੰ ਨਾਲ ਕਰਾਂਗੇ। ਇਹ ਇਹਨਾਂ ਦਾ ਸੁਰਭੀ ਜੀ ਨਾਮ ਵਗੈਰਾ, ਹਾਂ, will sure. ਇੱਕ ਯੂਨਿਟੀ ਮਾਲ ਅੰਮ੍ਰਿਤਸਰ ਬਾਰੇ ਪੁਆਇੰਟ ਟੇਕ ਅਪ ਕੀਤਾ ਗਿਆ, ਉਹ ਮੈਂ ਤੁਹਾਨੂੰ ਪ੍ਰੋਮਿਸ ਕਰਦਾ ਕਿ ਯੂਨਿਟੀ ਮਾਲ ਅੰਮ੍ਰਿਤਸਰ ਚ ਆਏਗਾ। ਸਿਰਫ ਅਸੀਂ ਜਿਹੜੀ ਲੈਂਡ ਹੈ ਉਹ ਅਸੀਂ ਆਫਰ ਕਰ ਚੁੱਕੇ ਆ ਸੈਂਟਰਲ ਗਵਰਨਮੈਂਟ ਤੋਂ, ਉੱਥੋਂ ਅਸੀਂ ਵੇਟ ਕਰ ਰਹੇ ਆ। ਕੁਝ ਉਹਦੇ ਨਾਲ ਲੱਗਦੀ ਲੈਂਡ ਅਸੀਂ ਐਕਵਾਇਰ ਕਰਨੀ ਹੈ। ਐਸ ਮੀਟਿੰਗ ਤੋਂ ਪਹਿਲਾਂ ਅਫਸਰ ਸਾਹਿਬਾਨ ਨਾਲ ਮੀਟਿੰਗ ਹੋਈ ਸੀ। Surbhi ji has already taken up, Sakshi ji is also aware, ਤੇ ਬਹੁਤ ਜਲਦੀ ਅਸੀਂ ਇਹਦਾ ਕੰਮ ਚਾਲੂ ਕਰ ਦਾਂਗੇ। ਪਰ Unity Mall will be reality for Amritsar, I assure you.
ਹੋਰ ਇਹਦੇ ਵਿੱਚ ਕਿਉਂਕਿ ਮੈਂ ਲਿਖਿਆ ਤਾਂ ਬੜਾ ਕੁਝ ਸੀ, ਪਰ ਕਿਉਂਕਿ ਤੁਸੀਂ ਜਾਂ ਤਾਂ ਸਵਾਲ ਪੁੱਛ ਲਏ, ਮੈਂ ਉਹਨਾਂ ਦਾ ਜਵਾਬ ਦੇ ਦਿੱਤਾ, ਜਾਂ ਮੇਰੇ ਅਫਸਰ ਸਾਹਿਬਾਨ ਨੇ ਸਾਰਾ ਕੁਝ ਟੇਕ ਅਪ ਕਰ ਲਿਆ। ਤੇ ਮੈਂ ਸ਼ੁਕਰਗੁਜ਼ਾਰ ਹਾਂ ਗੋਬਿੰਦਵਾਲ ਵਾਲਿਆਂ ਦਾ, ਪਠਾਨਕੋਟ ਵਾਲਿਆਂ ਦਾ, ਬਟਾਲੇ ਵਾਲਿਆਂ ਦਾ, ਉਹ ਇੱਥੇ ਆਏ ਆ। ਮੈਂ ਤੁਹਾਨੂੰ ਯਕੀਨ ਦਿਵਾਉਂਦਾ, ਅੰਮ੍ਰਿਤਸਰ ਵਾਲੇ ਤੁਹਾਨੂੰ ਗਵਾ ਨਹੀਂ ਸਕੇ। You stand out. ਇਹ ਨਾਰਾਜ਼ ਹੋ ਗਏ ਸੀ ਵੀ ਤੁਸੀਂ ਅੰਮ੍ਰਿਤਸਰ ਵਾਲਿਆਂ ਦੀ ਗੱਲ ਸੁਣੀ ਜਾਂਦੇ ਹੋ, ਸਾਡੀ ਨਹੀਂ ਸੁਣਦੇ। ਪਰ ਗੱਲ ਸੁਣੋ, ਹੁਣ ਤਾਂ ਜਿਹੜਾ ਗੋਬਿੰਦਵਾਲ ਵਾਲਾ ਥਰਮਲ ਪਲਾਂਟ ਹੈ, ਅਸੀਂ ਉਹ ਵੀ ਵਧਾਉਣਾ ਹੈ, ਉੱਥੇ ਇੰਡਸਟਰੀ ਵੀ ਹੋਰ ਲੈ ਕੇ ਆਣੀ ਹੈ। ਤੁਸੀਂ ਆਉਣ ਵਾਲੇ ਟਾਈਮ 'ਚ ਦੇਖੋਗੇ, ਅਸੀਂ ਗੋਬਿੰਦਵਾਲ ਦੀ ਵੀ ਸ਼ਕਲ ਬਦਲਾਂਗੇ। ਬਾਕੀ ਅਸੀਂ ਇੱਕ ਪੰਜਾਬ ਇਨਵੈਸਟ ਸਮਿਟ ਲੈ ਕੇ ਆ ਰਹੇ ਹਾਂ। ਮੈਂ ਹੁਣੇ ਸਾਰਿਆਂ ਨੂੰ ਰਿਕੁਐਸਟ ਕਰੂੰਗਾ, ਵੈਸੇ ਮੈਂ ਸੇਵ ਦੀ ਡੇਟ ਸਾਰੇ ਇੰਡਸਟਰੀਲਿਸਟ ਭਰਾਵਾਂ ਨੂੰ ਭੇਜੂੰਗਾ। 13, 14, 15 ਮਾਰਚ 2026 ਚ ਪੰਜਾਬ ਇਨਵੈਸਟ ਸਮਿਟ ਆ ਰਿਹਾ। ਉਹਦੀ ਤਿਆਰੀ ਅਸੀਂ ਚਾਲੂ ਕਰਤੀ ਹੈ। ਆਈਐਸਪੀਏ ਮੋਹਾਲੀ 'ਚ ਹੋਏਗਾ ਔਰ ਇਸ ਤਰ੍ਹਾਂ ਦਾ ਸਮਿਟ ਸਾਡੀ ਕੋਸ਼ਿਸ਼ ਹੈ ਕਿ ਅਸੀਂ ਐਤਕੀ ਲੈ ਕੇ ਆਈਏ ਕਿ ਜਿਹੜਾ ਪਹਿਲਾਂ ਕਦੀ ਨਾ ਹੋਇਆ ਹੋਵੇ। ਇੱਕ ਅੱਜ ਮੈਂ ਪ੍ਰੈਸ ਕਾਨਫਰੰਸ ਕਰ ਰਿਹਾ ਸੀ, ਮੈਨੂੰ ਇੱਕ ਪ੍ਰੈਸ ਭਰਾ ਨੇ ਕਿਹਾ ਕਿ ਤੁਸੀਂ ਜਿਹੜੀ ਫ੍ਰੀ ਬਿਜਲੀ ਦੇ ਰਹੇ ਹੋ, ਪਰ ਉਹਦਾ ਬੋਝ ਇੰਡਸਟਰੀ ਤੇ ਪਾ ਰਹੇ ਹੋ। ਮੈਨੂੰ ਪਤਾ ਅੱਜ ਇਹ ਸਵਾਲ ਕਿਸੇ ਨੇ ਨਹੀਂ ਕੀਤਾ, ਪਰ ਮੈਂ ਤੁਹਾਨੂੰ ਇਹਦਾ ਜਵਾਬ ਜ਼ਰੂਰ ਦੇਣਾ ਚਾਹੁੰਦਾ। ਜਿਹੜਾ ਉੱਥੇ ਮੈਨੂੰ ਸਵਾਲ ਹੋਇਆ ਸੀ, ਮੈਂ ਤੁਹਾਨੂੰ ਦੇ ਦਾਂ, ਕਿਉਂਕਿ it is relevant to you. ਕਦੀ ਵੀ ਇਹ ਚੀਜ਼ ਤੁਸੀਂ ਆਪਣੇ ਦਿਮਾਗ 'ਚ ਨਾ ਲੈ ਕੇ ਆਈਓ। ਅਸੀਂ ਇੱਕ ਲਿਸਟ ਬਣਾਈ ਹੈ 28 ਦੇ 28 ਸਟੇਟਾਂ ਦੀ। ਸਾਡੇ ਨਾਲੋਂ ਸਿਰਫ ਚਾਰ ਸਟੇਟਾਂ ਸਸਤੀਆਂ ਬਿਜਲੀ 'ਚ ਅੱਜ ਦੀ ਡੇਟ 'ਚ, ਔਰ ਉਹ ਚਾਰ ਵਿੱਚੋਂ ਦੋ ਇਰਰੈਲੇਵੈਂਟ ਹੈ, ਇੱਕ ਚੰਡੀਗੜ੍ਹ ਹੈ, ਇੱਕ ਮੇਘਾਲਿਆ। ਰਹਿ ਗਈਆਂ ਦੋ ਸਟੇਟਸ, ਗੁਜਰਾਤ ਤੇ ਉੜੀਸਾ। So we are the fifth best in electricity charges. ਸਾਡੇ ਕੋਲ ਬਿਜਲੀ ਬੜੇ ਸਹੀ ਰੇਟ ਤੇ ਤੁਹਾਨੂੰ ਮਿਲ ਰਹੀ ਹੈ ਔਰ ਐਸੇ ਕਰਕੇ ਸਟੀਲ ਪਲਾਂਟ ਆ ਰਹੇ ਆ। ਵਰਧਮਾਨ ਸਟੀਲ 2500 ਕਰੋੜ ਰੁਪਇਆ ਇਨਵੈਸਟ ਕਰ ਰਹੇ ਆ ਬਿਜਲੀ 'ਚ, ਉਹ ਵੀ ਫਰਨਸ, ਮਤਲਬ ਕਿ ਉੱਥੇ ਤੁਹਾਨੂੰ ਪਤਾ ਹੈ ਬਿਜਲੀ ਦੀ ਰਿਕੁਆਇਰਮੈਂਟ ਕਾਫੀ ਹੁੰਦੀ ਹੈ। ਟਾਟਾ ਸਟੀਲ ਆਇਆ, ਉਹ ਵੀ ਤੁਹਾਨੂੰ ਪਤਾ ਇਲੈਕਟ੍ਰਿਸਿਟੀ ਰਿਕੁਆਇਰਮੈਂਟ ਉਹਨਾਂ ਦੀ ਹੁੰਦੀ ਹੈ। ਸੋ ਆਪਾਂ ਕਈ ਵਾਰੀ ਸੋਚ ਲੈਂਦੇ ਆ ਕਿ ਜੀ ਹੁਣ 25 ਪੈਸੇ ਵੱਧ ਗਏ ਕਿਉਂਕਿ ਉੱਥੇ ਫ੍ਰੀ ਦੇ ਰਹੇ ਬਿਜਲੀ, ਤਾਂ ਇੰਡਸਟਰੀ ਦੀ ਵੱਧ ਗਈ। ਨਹੀਂ, ਮੇਰਾ ਪਹਿਲਾ ਕੰਮ ਇਹੀ ਸੀ, ਜਿਹੜੀ KPMG ਸਾਡੀ ਏਜੰਸੀ ਹੈ, ਅਸੀਂ ਉਹਨਾਂ ਤੋਂ ਲਿਸਟ ਬਣਵਾਈ ਔਰ ਇਹ ਲਿਸਟ 'ਚ ਆਇਆ ਕਿ ਸਾਡੇ ਜਿਹੜੇ, ਮੈਂ ਤੁਹਾਨੂੰ ਹੁਣ ਸਟੇਟਾਂ ਦੇ ਨਾਮ ਕੀ ਕਹੀ ਜਾਵਾਂ, ਕਿਤੇ 10 ਰੁਪਏ ਹੈ, ਕਿਤੇ 12 ਰੁਪਏ ਹੈ, ਇੰਡਸਟਰੀ ਦੀ ਗੱਲ ਕਰ ਰਹੇ ਹਾਂ। ਸੋ ਅਸੀਂ we have taken care of, ਔਰ ਮੈਨੂੰ ਪਤਾ ਉਹ ਗਿਣਤੀ 'ਚ ਨਹੀਂ ਕਿਸੇ ਚ ਆਉਂਦੀ। ਸਰਕਾਰ ਇੰਡਸਟਰੀ ਲਈ 2 ਰੁਪਏ ਯੂਨਿਟ, 2.25 ਰੁਪਏ ਯੂਨਿਟ ਸਬਸਿਡੀ ਦੇ ਰਹੀ PSPC। ਇਹ ਨਹੀਂ ਕਿ ਸਿਰਫ ਉਹਨਾਂ ਲਈ ਦੇ ਰਹੀ ਹੈ ਜਿਨ੍ਹਾਂ ਨੂੰ ਫ੍ਰੀ ਬਿਜਲੀ ਮਿਲ ਰਹੀ ਹੈ, ਇੰਡਸਟਰੀ ਲਈ ਵੀ ਦੇ ਰਹੀ ਹੈ। ਮੇਰੇ ਖਿਆਲ, if I am not wrong with the figure, 3-4 ਹਜ਼ਾਰ ਕਰੋੜ ਰੁਪਇਆ ਹੋ ਜਾਂਦਾ ਸਾਲ ਦਾ। I could be wrong in total figure, but ਮੈਨੂੰ ਇਹ ਪਤਾ 2, 2.25 ਰੁਪਏ ਯੂਨਿਟ ਜੋ ਤੁਹਾਨੂੰ ਰੇਟ ਮਿਲ ਰਿਹਾ, ਉਹ ਸਰਕਾਰ ਬਿਜਲੀ ਬੋਰਡ ਨੂੰ ਸਬਸਿਡੀ ਦੇ ਰਹੀ ਹੈ। ਇਸ ਤੋਂ ਇਲਾਵਾ ਅਸੀਂ ਐਗਜ਼ੀਬਿਸ਼ਨ ਸੈਂਟਰ ਲੈ ਕੇ ਆ ਰਹੇ ਹਾਂ। ਯੂਨਿਟੀ ਮਾਲ ਤਾਂ ਇੱਕ ਹੈ, ਤਿੰਨ ਐਗਜ਼ੀਬਿਸ਼ਨ ਸੈਂਟਰ ਅਸੀਂ ਲੈ ਕੇ ਆ ਰਹੇ ਹਾਂ, ਇੱਕ ਮੋਹਾਲੀ, ਦੂਜਾ ਅੰਮ੍ਰਿਤਸਰ, ਤੀਜਾ ਲੁਧਿਆਣਾ। ਔਰ ਇਹ ਜਿਹੜੇ ਐਗਜ਼ੀਬਿਸ਼ਨ ਸੈਂਟਰ ਹੈਗੇ ਆ, ਮੋਹਾਲੀ 'ਚ ਆਲਰੇਡੀ ਲੈਂਡ ਹੈ, ਉੱਥੇ ਜਲਦੀ ਹੋ ਜਾਏਗਾ। ਅੰਮ੍ਰਿਤਸਰ ਤੇ ਲੁਧਿਆਣੇ 'ਚ ਅਸੀਂ ਲੈਂਡ ਆਇਡੈਂਟੀਫਾਈ ਕਰ ਰਹੇ ਹਾਂ। ਸਾਡੀ ਕੋਸ਼ਿਸ਼ ਹੈ ਜਲਦੀ ਤੋਂ ਜਲਦੀ ਆਇਡੈਂਟੀਫਾਈ ਕਰਕੇ, ਔਰ ਇਹ ਜਿਹੜੇ ਐਗਜ਼ੀਬਿਸ਼ਨ ਸੈਂਟਰ ਹੈ, ਅਸੀਂ PPP model ਤੇ ਲੈ ਕੇ ਆਵਾਂਗੇ, ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਤੋਂ, ਤਾਂ ਕਿ ਜਲਦੀ ਤੋਂ ਜਲਦੀ ਬਣ ਜਾਏ ਔਰ ਉਸ ਤੋਂ ਬਾਅਦ ਮੇਨਟੇਨਡ ਰਵੇ ਔਰ ਉਹਦੇ ਵਿੱਚ ਗਵਰਨਮੈਂਟ ਦੇ ਵੀ ਹੋਣ, ਇੰਡਸਟਰੀ ਦੇ ਵੀ ਹੋਣ ਐਗਜ਼ੀਬਿਸ਼ਨਸ। ਇਹ ਨਹੀਂ ਵੀ ਕਦੀ ਕਿਸੇ ਕਾਲਜ ਦਾ ਗਰਾਊਂਡ ਲੈ ਰਹੇ ਆ, ਕਦੀ ਕਿਸੇ ਮੰਡੀ ਚ ਲਾ ਰਹੇ ਆ ਐਗਜ਼ੀਬਿਸ਼ਨ। ਸੋ ਉਹ ਦਿਨ ਜਲਦੀ ਚਲੇ ਜਾਣ। ਉਹ ਜਨਾਬ, ਜਲੰਧਰ ਦੀਆਂ ਗੱਲਾਂ ਕੱਲ੍ਹ ਕਰ ਲਾਂਗੇ, ਕੱਲ੍ਹ ਆ ਰਹੇ ਆ ਤੁਹਾਡੇ ਕੋਲ, ਬੈਠੋ ਤਾਂ ਸਹੀ। ਇੱਕ ਪੰਜਾਬ ਵਿੱਚ ਤਿੰਨ R&D centre ਹੈਗੇ, ਤਿੰਨ ਨਿਫਟ ਸੈਂਟਰ ਹੈ। ਇਹ ਅਸੀਂ ਸਾਰੇ ਦੇ ਸਾਰੇ ਰਿਵਾਈਵ ਕਰਨ ਜਾ ਰਹੇ ਹਾਂ ਔਰ ਇੰਡਸਟਰੀ ਐਸੋਸੀਏਸ਼ਨਾਂ ਨੂੰ ਇਨਵੋਲਵ ਕਰਕੇ, ਜਿਹੜੇ ਇੰਡਸਟਰੀਲਿਸਟ ਹੋਣਗੇ ਉਹ ਉਹਦੇ ਵਿੱਚ ਮੈਂਬਰ ਹੋਣਗੇ। ਇਹ ਨਹੀਂ ਕਿ ਸਿਰਫ ਜੀ 6 ਮਹੀਨਿਆਂ 'ਚ ਇੱਕ ਵਾਰੀ ਮੀਟਿੰਗ ਹੋਈ, ਡੇ ਟੂ ਡੇ ਵਰਕਿੰਗ 'ਚ ਇਨਵੋਲਵ ਰਹਿਣਗੇ ਉਹਦੇ ਵਿੱਚ, ਐਂਡ ਦੇ will make sure ਕਿ ਉਹ ਸਰਵਾਈਵ ਕਰਨ, ਕਿਉਂਕਿ ਇੰਡਸਟਰੀ ਵਾਲਿਆਂ ਨੂੰ ਆਪਣੀ ਇੰਡਸਟਰੀ ਚਲਾਣੀ ਆਉਂਦੀ ਹੈ। ਜਦੋਂ ਅਸੀਂ R&D centre ਚਲਾਉਂਦੇ ਆ, ਨਿਫਟ ਚਲਾਉਂਦੇ ਆ, ਉਹ ਸਾਡੇ ਕੋਲੋਂ ਪੈਸੇ ਹੀ ਮੰਗੀ ਜਾਂਦੇ ਆ ਔਰ ਅਲਟੀਮੇਟਲੀ ਗਵਰਨਮੈਂਟ ਕਹਿੰਦੀ ਯਾਰ, these are ਮਤਲਬ ਕਿ ਇੱਥੋਂ ਕੁਝ ਆ ਤਾਂ ਰਿਹਾ ਨਹੀਂ। ਇੰਡਸਟਰੀ ਨੂੰ ਪਤਾ ਹੈ ਕੀ ਆ ਰਿਹਾ, ਕੀ ਨਹੀਂ ਆ ਰਿਹਾ, ਕਿਸ ਤਰ੍ਹਾਂ ਉੱਥੋਂ ਘੱਟੋ ਘੱਟ ਨੋ ਪ੍ਰੋਫਿਟ ਨੋ ਲਾਸ ਤੇ ਤਾਂ ਚੱਲਣ।
ਔਰ ਜਿਹੜੇ ਅਸੀਂ R&D centre upgrade ਕਰ ਰਹੇ ਹਾਂ, ਉਹਦੇ ਚ ਲੇਟੈਸਟ ਮਸ਼ੀਨਰੀ ਅਪਗ੍ਰੇਡ ਕਰ ਰਹੇ ਹਾਂ। ਉਹ ਚਾਹੇ ਯੂਰਪ ਤੋਂ ਆਵੇ, ਚਾਹੇ ਉਹ ਅਮਰੀਕਾ ਤੋਂ ਆਵੇ, ਜਿੱਥੇ ਵਰਲਡ 'ਚ ਬੈਸਟ ਮਸ਼ੀਨਰੀ ਬਣਦੀ ਹੈ, ਉਹ ਆਏਗੀ। ਮੈਨੂੰ ਅੱਜ ਬਟਾਲੇ ਵਾਲਿਆਂ ਨੇ ਲਿਸਟ ਦੇ ਦਿੱਤੀ। ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਸੀ, ਕਿਉਂਕਿ ਬਟਾਲਾ ਕਿਸੇ ਵੇਲੇ ਏਸ਼ੀਆ 'ਚ ਮਸ਼ਹੂਰ ਹੁੰਦਾ ਸੀ, ਪਰ ਹੁਣ ਫਾਊਂਡਰੀ ਲਈ ਰਹਿ ਗਿਆ। ਤੋ ਜਿਹੜਾ ਬਟਾਲੇ ਦਾ R&D centre ਹੈ, ਇਹਨਾਂ ਨੇ ਦਿੱਤੀ ਹੈ। ਬਾਕੀ R&D centre ਅਸੀਂ ਰਿਕੁਐਸਟ ਕਰਕੇ ਲੈ ਰਹੇ ਹਾਂ ਐਸੋਸੀਏਸ਼ਨਾਂ ਤੋਂ। ਅਸੀਂ ਇੰਡਸਟਰੀ ਨੂੰ ਪੁੱਛ ਰਹੇ ਹਾਂ ਵੀ ਇੱਥੇ ਕਿਹੜੀ ਮਸ਼ੀਨਰੀ ਚਾਹੀਦੀ, ਜਿਹੜਾ ਹਰ ਇੰਡਸਟਰੀ ਵਾਲਾ ਅਫੋਰਡ ਨਹੀਂ ਕਰ ਸਕਦਾ। ਸੋ ਇੱਕ ਵਾਰੀ ਦੁਬਾਰਾ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਇੱਥੇ ਸਾਨੂੰ ਬੁਲਾਉਣ ਦਾ ਔਰ ਇੱਥੇ ਆਉਣ ਦਾ, ਸਾਰੇ ਬਾਹਰਲੇ ਸ਼ਹਿਰਾਂ ਵਾਲਿਆਂ ਦਾ ਵੀ, ਔਰ thank you very much, ਬਹੁਤ ਬਹੁਤ।